ਹਾਂਜੀ, ਅੱਜ ਆਪਾਂ ਤੁਹਾਨੂੰ ਮੂਰੀ ਤੇ lace ਲਗਾਉਣੀ ਦੱਸਾਂਗੇ ਸੌਖੇ ਤਰੀਕੇ ਦੇ ਨਾਲ। ਤੁਸੀਂ ਸਲਵਾਰ ਸਾਰੀ ਸਟਿਚ ਕਰਕੇ ਉਸ ਤੋਂ ਬਾਅਦ ਵਿੱਚ ਪੈਰ ਪੈਰ ਦਾ ਜਗ੍ਹਾ ਰੱਖ ਕੇ lace ਲਗਾ ਲੈਣੀ ਆ। ਬਰੀਕ ਬਖੀਆ ਕਰਕੇ ਲਗਾਉਣੀ ਆ lace ਤੁਸੀਂ, ਤੇ ਬਹੁਤ ਹੀ ਜ਼ਿਆਦਾ ਪਿਆਰੀ ਲੱਗਦੀ ਹੈ ਜਦੋਂ ਮੂਰੀ ਦੇ ਨੀਚੇ lace ਲੱਗੀ ਹੁੰਦੀ ਆ। ਕੰਟਰਾਸਟ ਦੀ ਵੀ ਲਗਾ ਸਕਦੇ ਹੋ, ਨਾਲ ਮੈਚ ਕਰਕੇ ਵੀ ਲਗਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਵਿੱਚ ਕੀ ਕਰਨਾ ਵਾ, ਤੁਸੀਂ ਦੇਖ ਸਕਦੇ ਹੋ ਲੱਗੀ ਵੀ ਕਿੰਨੀ ਵਧੀਆ ਲੱਗਦੀ ਆ। ਫਿਰ ਮੂਰੀ ਨੂੰ ਸਟਿਚ ਕਰ ਲਓਗੇ ਜਦੋਂ, ਉਦੋਂ ਜਿੱਥੇ ਆਪਾਂ ਸੀਨ ਲਗਾਉਂਦੇ ਹੁੰਨੇ ਆ ਉੱਥੇ ਨਾਲ ਨਾਲ ਰੱਖ ਕੇ ਸਿਲਾਈ ਲਗਾ ਲੈਣੀ ਆ। ਧਿਆਨ ਰੱਖਣਾ ਵੀ lace ਜ਼ਿਆਦਾ ਅੰਦਰ ਨੂੰ ਸਿਲਾਈ ਨਾ ਹੋ ਜਾਵੇ, ਰੱਖੀ ਹੋਵੇ। ਦੇਖ ਸਕਦੇ ਹੋ ਤੁਸੀਂ ਲੱਗੀ ਵੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਆ। ਫਿਰ ਉਸ ਤੋਂ ਬਾਅਦ ਜੀ ਤੁਸੀਂ ਮੂਰੀ ਫੋਲਡ ਕਰ ਲੈਣੀ ਆ। ਫੋਲਡ ਕਰਕੇ ਫਿਰ ਤੁਸੀਂ ਆਪਣੇ ਮਨਪਸੰਦ ਦੇ design ਬਣਾ ਸਕਦੇ ਹੋ। ਮੂਰੀ ਤੇ ਕੋਈ ਵੀ design ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ lace ਦੇ ਨਾਲ ਨਾਲ ਹੀ ਸਿਲਾਈ ਲਗਾਉਣੀ ਆ। ਜਦੋਂ ਤੁਸੀਂ ਫੋਲਡ ਕਰ ਲਓਗੇ, ਕੋਈ ਵੀ ਬਲ ਨਹੀਂ ਪੈਣਾ ਚਾਹੀਦਾ ਹੈਗਾ। ਜੇ ਬਲ ਪਏਗਾ ਤਾਂ ਤੁਹਾਡੀ ਮੂਰੀ ਦੀ ਬਿਲਕੁਲ ਵੀ ਸਫਾਈ ਨਹੀਂ ਆਏਗੀ, ਵਧੀਆ ਨਹੀਂ ਲੱਗੇਗੀ ਬਣੀ ਹੋਈ। ਸੋ ਪੂਰੀ ਖਿੱਚ ਖਿੱਚ ਕੇ ਲਗਾਉਣੀ ਆ ਸਿਲਾਈ। ਪਹਿਲਾਂ ਤਾਂ ਤੁਸੀਂ lace ਦੇ ਨਾਲ ਸਿਲਾਈ ਲਗਾਉਣੀ ਆ, ਫਿਰ ਉਸ ਤੋਂ ਬਾਅਦ ਵਿੱਚ ਐਂਡ ਤੇ ਸਿਲਾਈ ਲਗਾਉਣੀ ਆ। ਫਿਰ ਤੁਸੀਂ ਆਪਣੇ ਮਨਪਸੰਦ ਦੇ ਸਕਰੋਲ ਬਣਾ ਸਕਦੇ ਹੋ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਆਪਣੀ ਮੂਰੀ ਬਣ ਕੇ ਹੋਈ ਆ ਤਿਆਰ। ਸੋ ਤੁਸੀਂ ਵੀ ਬਣਾ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ। ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ ਐਂਡ ਫੋਲੋ ਵੀ ਕਰ ਲਿਓ। Thank you ਜੀ।